jalandhar ਦੇ ਵਿੱਚ ਉਸ ਵੇਲੇ ਸਹਿਮ ਦਾ ਮਾਹੌਲ ਬਣ ਗਿਆ ਜਦੋਂ jalandhar ਦੇ ਵਿੱਚ ਇੱਕ ਪੰਜ ਸਾਲਾ ਮਾਸੂਮ ਬੱਚੀ ਦੇ ਨਾਲ ਬਲਾਤਕਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਇਲਾਕੇ ਦੇ ਲੋਕਾਂ ਦੇ ਅਨੁਸਾਰ ਦੋਸ਼ੀ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਸੀ, ਪਰ ਜਦੋਂ ਫਿਰ ਦੋਸ਼ੀ ਨੂੰ ਇਲਾਕੇ ਦੇ ਵਿੱਚ ਘੁੰਮਦਿਆਂ ਦੇਖਿਆ, ਜਿਸ ਤੋਂ ਬਾਅਦ ਲੋਕਾਂ ਨੇ ਉਸ ਨੂੰ ਫੜ ਲਿਆ ਤੇ ਉਸ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਤੇ ਦੋਸ਼ੀ ਨੂੰ ਇੱਕ ਖੰਭੇ ਨਾਲ ਬੰਨ੍ਹਿਆ ਤੇ ਫਿਰ ਪੁਲਿਸ ਨੂੰ ਮੌਕੇ ਤੇ ਸੱਦ ਕੇ ਉਹਨਾਂ ਦੇ ਹਵਾਲੇ ਕੀਤਾ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਇਸ ਨੂੰ ਪਹਿਲਾਂ ਪੁਲਿਸ ਦੇ ਹਵਾਲੇ ਕੀਤਾ ਸੀ ਤਾਂ ਫਿਰ ਇਸ ਨੂੰ ਕਿਉਂ ਛੱਡਿਆ ਗਿਆ, ਜਿਸ ਦੇ ਚੱਲਦੇ ਲੋਕਾਂ ਦੇ ਵਿੱਚ ਭਾਰੀ ਰੋਸ ਪਾਇਆ ਗਿਆ। ਆਓ ਸੁਣਦੇ ਹਾਂ।
ਆ ਮੈਨੂੰ ਹਜੇ ਸਾਰੀ ਗੱਲ ਦਾ ਨਹੀਂ ਪਤਾ, ਇਹ ਤਾਂ ਐਸਐਸ ਸਾਹਿਬ ਖੁਦ ਹੀ ਡੀਲ ਕਰਦੇ ਪਏ ਆ। ਬਾਕੀ ਅ, ਇਹਨੂੰ ਅੱਜ ਦਾ ਸਵੇਰ ਦਾ ਟਾਈਮ
ਸਰ ਕਹਿੰਦੇ ਬੱਚਾ, ਸਰ ਕਹਿੰਦੇ ਰਾਤੀ ਇਹ ਮੁਜਰਮ ਫੜਿਆ ਸੀਗਾ।
ਨਹੀਂ, ਤੁਸੀਂ ਥਾਣੇ ਆ ਜਾਓ, ਉੱਥੇ ਤੁਹਾਨੂੰ ਸਾਰੀ ਗੱਲ ਦੱਸ ਦਿੰਦੇ ਆ, ਠੀਕ ਹੈ?
ਨਹੀਂ ਨਹੀਂ, ਤੁਸੀਂ ਕਹਿੰਦੇ ਇਹੋ ਜਿਹੀ ਘਟਨਾ ਦੇ ਵਿੱਚ ਵੀ ਟਾਈਮ ਦਿੱਤਾ ਜਾਂਦਾ ਜੀ।
ਨਹੀਂ ਜੀ, ਕਹਿ ਰਹੇ ਸਰ। ਇਹੋ ਜਿਹੀ ਮੰਗ ਹੈਗੀ ਹੈ ਕਿ ਐਸਐਚਓ ਸਾਹਿਬ ਇੱਥੇ ਮੌਕੇ ਤੇ ਆਣ, ਕਿਉਂਕਿ ਮੌਕਾ ਦੇਖਣ ਆ ਕੇ ਕਿ ਕੀ ਹਾਲਾਤ ਬਣੇ ਹੋਏ ਬੱਚੇ ਦੇ।
ਚਲੋ ਅਸੀਂ ਕਰਦੇ ਹਾਂ ਗੱਲ ਐਸ ਸਾਹਿਬ ਨਾਲ ਗੱਲ।
ਨਹੀਂ ਨਹੀਂ ਨਿਰਮਲ ਜੀ, ਤੁਸੀਂ ਕਿਹਾ ਟਾਈਮ ਦਿੱਤਾ।
ਸਰ, ਰਾਤੀ ਇਹ ਬੰਦਾ ਫੜ ਕੇ ਖੜਿਆ ਸੀਗਾ, ਦੁਬਾਰਾ ਇੱਥੇ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ ਬੰਦਾ।
ਪਰ ਉਹ ਉਹਦੇ ਜਿਹੜੀ ਮਦਈ ਆ ਨਾ, ਜੋ ਕਹਿੰਦੇ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ।
ਇਹ ਮੈਂ ਹੁਣੇ ਹੀ ਆਇਆ, ਮੈਨੂੰ ਹੁਣੀ ਇਹਨਾਂ ਨੇ ਦੱਸਿਆ। ਆਪਾਂ ਜੋ ਵੀ ਹੈ ਥਾਣੇ ਜਾ ਕੇ ਦੇਖਦੇ ਆ। ਮੈਂ ਬਿਆਨ ਵੀ ਦਊਂਗਾ ਤੇ ਉਹਦੇ ਤੇ ਪਰਚਾ ਵੀ ਜ਼ਰੂਰ।
ਇਹ ਸਿੱਖ ਜਥੇਬੰਦੀ ਇਸ ਕਾਰਨ ਇਕੱਠੀ ਹੋਈ ਆ। ਆਪਾਂ ਕੋਈ ਏਦਾਂ ਦਾ ਕਾਰਨਾਮਾ ਨਹੀਂ ਹੋਣ ਦੇਣਾ। ਇਹ ਭਈਆ ਹੈਗਾ, ਬਲਾਤਕਾਰ ਇੱਥੇ ਕਰਕੇ ਜਾ- ਜਾ ਰਿਹਾ, ਆਪਾਂ ਇਹ ਨਹੀਂ ਕਰਨ ਦੇਣਾ। ਆਪਾਂ ਜੇ ਸਾਨੂੰ ਪਤਾ ਲੱਗ ਗਿਆ ਨਾ ਕਿ ਮੈਡੀਕਲ ਇਸ ਨੇ ਕੀਤਾ, ਤੇ ਆਪਾਂ ਇਸ ਬੰਦੇ ਦੇ ਜਿਉਂਦੇ ਨੂੰ ਅੱਗ ਲਾਉਣੀ ਹੈ।
ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਕਿਸੇ ਨੂੰ ਵੀ ਨਹੀਂ ਫੜਿਆ ਸੀ ਤੇ ਅੱਜ ਲੋਕਾਂ ਤੋਂ ਮਿਲੀ ਜਾਣਕਾਰੀ ਤੋਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਪੈਂਦਾ ਛੋਟੀ ਬੱਚੀ ਬੱਚੀ ਨਾਲ ਕਹਿੰਦਾ ਰੇਪ ਹੋਇਆ।
ਸਰ, ਬੰਦਾ ਰਾਤੀ ਤੁਸੀਂ ਅਰੈਸਟ ਕੀਤਾ ਸੀਗਾ?
ਨਹੀਂ ਨਹੀਂ, ਅਸੀਂ ਨਹੀਂ ਕੀਤਾ।
ਬੰਦਾ ਕਹਿੰਦੇ ਕਿ ਰਾਤੀ ਅਰੈਸਟ ਕੀਤਾ ਸੀਗਾ, ਲੈ ਕੇ ਗਏ ਸੀਗੇ, ਫਿਰ ਦੁਬਾਰਾ ਇੱਥੇ ਫੈਕਟਰੀ 'ਚ ਕੰਮ ਕਰ ਰਿਹਾ।
ਖੈਰ, ਅਜਿਹੇ ਹਵਸ ਦੇ ਦਰਿੰਦੇ ਦੇ ਖਿਲਾਫ ਸਖਤ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਕੱਲ੍ਹ ਨੂੰ ਕਿਸੇ ਹੋਰ ਬੱਚੀ ਦੇ ਨਾਲ ਅਜਿਹਾ ਨਾ ਹੋ ਸਕੇ। Haqeeqat T V Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।